ਸਾਥੀਓ, ਨੇਕ ਦਿਲੀ ਸੱਚੇ ਰੱਬ ਦੀ ਇਬਾਦਤ ਹੁੰਦੀ ਹੈ ਤੇ ਕਿਸੇ ਦੀ ਲੱਭੀ ਹੋਈ ਚੀਜ਼ ਉਸ ਨੂੰ ਵਾਪਸ ਕਰਨਾ, ਇਹੀ ਤਾਂ ਇਨਸਾਨੀਅਤ ਹੁੰਦੀ ਹੈ, ਇਹੀ ਤਾਂ ਇਨਸਾਨੀਅਤ ਹੁੰਦੀ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਚੰਡੀਗੜ੍ਹ ਰੋਡ ਤੇ ਆ ਮੂੰਗਫਲੀ ਵਾਲੇ ਕੋ ਇਸ ਕਰਕੇ ਨਹੀਂ ਖੜੇ ਕਿ ਮੂੰਗਫਲੀ ਖਰੀਦਣੀ ਆ ਜਾਂ ਇਹਦੀ ਐਡ ਕਰਨੀ ਆ, ਇਸ ਕਰਕੇ ਖੜੇ ਕਿਉਂਕਿ ਦੌੜ ਭੱਜ ਦੀ ਜ਼ਿੰਦਗੀ ਹੈ। ਬਹੁਤ ਸਾਰੇ ਲੋਕ ਜਿਹੜੇ ਆ ਕਈ ਵੇਲੇ ਲੱਭੀ ਹੋਈ ਚੀਜ਼ ਨੂੰ ਆਪਣਾ ਸਮਝ ਲੈਂਦੇ ਆ ਜਾਂ ਸ਼ੈਤਾਨੀ ਦਿਮਾਗ ਨਾਲ ਇਹ ਕਹਿੰਦੇ ਕਿ ਰੱਬ ਨੇ ਮੈਨੂੰ ਲਭਾਈ ਹੈ, ਇਹ ਤੇ ਹੱਕ ਮੇਰਾ। ਪਰ ਜਿਹੜੇ ਸੱਚੇ ਬੰਦੇ ਹੁੰਦੇ ਆ, ਨੇਕ ਦਿਲ ਇਨਸਾਨ ਹੁੰਦੇ ਆ, ਜਿਹੜੇ ਉਹਦੀ ਇਬਾਦਤ ਕਰਦੇ ਆ, ਇਨਸਾਨ ਨੂੰ ਸਮਝਦੇ ਆ, ਉਹ ਇਹ ਗੱਲ ਨੂੰ ਵੀ ਸਮਝਦੇ ਆ ਕਿ ਇਹ ਜਿਹੜੀ ਚੀਜ਼ ਲੱਭੀ ਹੈ ਇਹ ਇਸ ਦੇ ਅਸਲ ਮਾਲਕ ਤੱਕ ਪਹੁੰਚਾਣੀ ਹੈ। ਆਹ ਵੀਰ ਦਾ ਨਾਮ ਮੁਕੇਸ਼ ਹੈ। ਇਹਨਾਂ ਨੂੰ ਸਵੇਰੇ ਸੋਨੇ ਪਿੰਡ ਵਾਲਿਆਂ ਦਾ ਸੋਨਾ ਲੱਭਦਾ ਫੋਨ। ਅੱਜ ਕੱਲ੍ਹ ਫੋਨ ਨੂੰ ਸੋਨਾ ਹੀ ਕਿਹਾ ਜਾਂਦਾ ਕਿਉਂਕਿ ਪੈਸੇ ਵੀ ਇਹਦੇ ਵਿੱਚ ਹੀ ਹੁੰਦੇ ਆ, ਗੂਗਲ ਪੇ, ਕਿਉਂਕਿ ਇਹ 'ਚ ਸਾਰੇ ਡਾਕੂਮੈਂਟਸ ਹੁੰਦੇ ਆ। ਤੇ ਸੋਨੇ ਪਿੰਡ ਤੋਂ ਭੈਣ ਜੀ ਨੇ, ਇਹਨਾਂ ਨੇ ਆਪਣੇ ਗੱਡੀ ਦੇ ਮੋਹਰੇ ਫੋਨ ਰੱਖ ਲਿਆ, ਕਿਵੇਂ ਰੱਖਿਆ ਉਹ ਸਾਰੀ ਜਾਣਕਾਰੀ ਲਵਾਂਗੇ। ਤੇ ਫੋਨ ਜਿਹੜਾ ਸੜਕ ਤੇ ਡਿੱਗ ਜਾਂਦਾ ਔਰ ਲੱਕੀਲੀ ਫੋਰਚੂਨੇਟਲੀ ਮੁਕੇਸ਼ ਨੂੰ ਮਿਲਦਾ। ਮੁਕੇਸ਼ ਸਭ ਤੋਂ ਪਹਿਲਾਂ ਸਾਨੂੰ ਕਾਲ ਕਰਦਾ, ਉਸ ਤੋਂ ਬਾਅਦ ਇੰਤਜ਼ਾਰ ਕਰਦਾ ਕਦ ਅਸਲ ਮਾਲਕ ਦੀ ਕਾਲ ਆਵੇਗੀ ਤੇ ਉਹਨਾਂ ਨੂੰ ਫੋਨ ਹੈਂਡਓਵਰ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਮੁਕੇਸ਼, ਬਹੁਤ ਬਹੁਤ ਸ਼ਲਾਘਾ, ਔਰ ਤੁਸੀਂ ਇਕੱਲਾ ਫੋਨ ਵਾਪਸ ਨਹੀਂ ਕਰ ਰਹੇ, ਸਮਾਜ ਦਾ ਭਰੋਸਾ ਵਾਪਸ ਕਰ ਰਹੇ ਹੋ, ਕਿਉਂਕਿ ਇਸ ਸਮੇਂ ਪੰਜਾਬ ਵਿੱਚ ਹਾਲਾਤ ਇਹੋ ਜਿਹੇ ਆ ਕਿ ਫੋਨ ਪਿੱਛੇ ਕਤਲ ਕਰ ਦਿੰਦੇ ਨਸ਼ੇੜੀ ਲੁਟੇਰੇ, ਤੇ ਤੁਹਾਨੂੰ ਲੱਭਿਆ ਔਰ ਮਹਿੰਗਾ ਫੋਨ ਹੈ, ਤੁਸੀਂ ਉਹ ਬੜੀ ਇਮਾਨਦਾਰੀ ਨਾਲ ਵਾਪਸ ਕਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਸ਼ਲਾਘਾ, ਬਹੁਤ ਬਹੁਤ ਤਾਰੀਫ ਹੈ। ਫੋਨ ਕਿੱਥੋਂ ਮਿਲਿਆ, ਡਿਟੇਲ ਦੇ ਦਿਓ।
ਇਹ ਆਪਣਾ ਬਰਨਾਲਾ ਰੋਡ ਤੇ ਭਾਜੀ ਫੋਨ ਮਿਲਿਆ ਸੀ ਉਧਰ, ਬਾਲ ਕਟਿੰਗ ਕਰਾਣੇ ਕੇ ਲਈ ਗਿਆ ਸੀ ਉਧਰ, ਮੈਂ ਫੋਨ ਮਿਲਿਆ, ਫਿਰ ਤੁਹਾਨੂੰ ਮੈਂ ਫੋਨ ਕੀਤਾ, ਮੈਂ ਭਾਜੀ ਆ ਜਾਓ, ਫੋਨ ਮੈਨੂੰ ਮਿਲਿਆ ਹੈਗਾ।
ਚਲੋ, ਵੈਸੇ ਠੰਡ 'ਚ ਲੋਕ ਬਾਲ ਕਟਾਉਂਦੇ ਨਹੀਂ, ਚੰਗਾ ਹੋਇਆ ਤੂੰ ਕਟਾਉਣ ਗਿਆ। ਅੱਛਾ
ਇਸ ਕਰਕੇ ਫਿਰ ਮੈਂ ਤੁਹਾਨੂੰ ਫੋਨ ਕੀਤਾ, ਫਿਰ ਬਾਅਦ 'ਚ ਫੋਨ ਆ ਗਿਆ ਮੈਡਮ ਜੀ ਦਾ, ਕਹਿੰਦੇ ਫੋਨ, ਮੈਂ ਕਿਹਾ ਮੈਡਮ ਜੀ ਤੁਸੀਂ ਆ ਜਾਓ, ਮੈਂ ਮੂੰਗਫਲੀ ਵਾਲਾ ਬੋਲਦਾ, ਉੱਥੇ ਆ ਕੇ ਫੋਨ ਲੈ ਲਓ।
ਅੱਛਾ, ਮੈਡਮ ਨੇ ਫੋਨ ਕੀਤਾ, ਤੁਸੀਂ ਚੱਕ ਲਿਆ।
ਹਾਂ ਹਾਂਜੀ ਹਾਂਜੀ।
ਠੀਕ ਹੈ ਭੈਣ ਜੀ, ਅਸਲ 'ਚ ਅੱਜ ਕੱਲ੍ਹ ਪਤਾ ਕੀ ਹੁੰਦਾ, ਕੱਲ੍ਹ ਵੀ ਕਿਸੇ ਦਾ ਫੋਨ ਗਵਾਚਿਆ, 2 ਮਿੰਟ ਹੋਏ ਗਵਾਚੇ ਨੂੰ, ਉਸ ਵੇਲੇ ਫੋਨ ਸਵਿਚ ਆਫ।
ਹਾਂਜੀ।
ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਜਦ ਤੁਸੀਂ ਫੋਨ ਕੀਤਾ, ਤੁਹਾਨੂੰ ਪਤਾ ਲੱਗਾ ਕਿ ਫੋਨ ਮੇਰਾ ਸਹੀ ਟਿਕਾਣੇ ਤੇ ਹੈ?
ਤੇ ਹਾਂਜੀ ਭਾਜੀ, ਮੈਨੂੰ ਤਾਂ ਨਾ ਪਹਿਲਾਂ ਤਾਂ ਤੁਹਾਡਾ ਧੰਨਵਾਦ ਤੇ ਮੁੰਡੇ ਦਾ ਬਹੁਤ ਬਹੁਤ ਧੰਨਵਾਦ।
ਇਹਦਾ
ਇਹਨੂੰ ਪ੍ਰਮਾਤਮਾ ਲੰਮੀ ਉਮਰ ਕਰੇ ਤੇ ਐਦਾਂ ਹੀ ਇਹ ਭਲਾ ਕਰਦਾ ਰਹੇ ਸਭ ਦਾ।
ਠੀਕ ਹੈ, ਨਹੀਂ ਠੀਕ ਹੈ।
ਅੱਛਾ, ਡਿੱਗਿਆ ਕਿੱਦਾਂ ਜੀ?
ਇਹ ਡਿੱਗਿਆ ਭਾਜੀ, ਮੈਂ ਹੈ ਨਾ ਅਸੀਂ ਇਕੱਲੇ, ਹਾਂਜੀ, ਉਹ ਇਕੱਲੇ ਹੀ ਆਏ ਆ ਹਜੇ, ਤੇ ਉਹ ਮੈਂ ਰਾਤੀ ਪੈਸੇ ਪਵਾਏ ਆ ਹਜੇ, ਤੇ ਉਹ ਫੋਨ ਨੰਬਰ ਵੀ ਮੈਨੂੰ ਪਤਾ ਨਹੀਂ ਸੀ, ਯਾਦ ਨਹੀਂ ਸੀ।
ਬਾਹਰੋਂ ਆਏ ਆ? ਹਾਂ, ਅੱਛਾ ਜੀ, ਉਹਦਾ ਨੰਬਰ ਸਾਡੇ ਫੋਨਾਂ 'ਚ ਸੀਗਾ ਜੀ।
ਨੰਬਰ ਵੀ ਮੈਨੂੰ ਯਾਦ ਨਹੀਂ ਹੈਗਾ। ਉਹ ਨੰਬਰ ਅਸੀਂ ਜਿਨ੍ਹਾਂ ਕੋਲ ਪਵਾਇਆ ਸੀਗਾ ਨੰਬਰ ਹੈ ਨਾ, ਪਵਾ ਕੇ ਮੁੰਡੇ ਕੋਲ ਦੁਕਾਨ ਤੋਂ ਲਿਆਂਦਾ, ਉਹਦੇ ਕੋਲੋਂ ਇਹ ਨੰਬਰ ਲੈ ਕੇ ਆਏ ਆ। ਤੇ ਇਕੱਲੀ ਮੈਂ ਘਰ ਸੀਗੀ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਸਵਿੰਦਰ ਕੌਰ ਆ।
ਤੇ ਕਿਹੜੀ ਕੰਟਰੀ ਤੋਂ ਆਏ ਆ?
ਅਸੀਂ ਆਏ ਆ ਕਨੇਡਾ ਤੋਂ,
ਤੇ ਨੌਰੇ ਸੋਨਾ ਪਿੰਡ ਦੇ ਆ।
ਸੋਨ ਪਿੰਡ ਦੇ।
ਅੱਛਾ, ਮੈਂ ਜਿੰਨੀ ਕੁ ਗੱਲ ਸਮਝ ਪਾਇਆ, ਗੱਲਾਂ ਕਰਦੇ ਕਰਦੇ ਇਹ ਨਹੀਂ ਬੁਨਟ ਤੇ ਰੱਖ ਦਿੱਤਾ ਫੋਨ ਤੇ ਗੱਡੀ ਅੱਧੀ ਤੋਰ ਲਈ, ਪਿੱਛੋਂ ਨਿਆਣੇ ਹਾਕਾ ਵੀ ਮਾਰਦੇ ਨੇ, ਨਾਨੀ ਦਾਦੀ ਰੁਕ ਜਾ ਮੜ ਸਮਝ।
ਇਹਨਾਂ ਨੇ ਨਹੀਂ ਨਹੀਂ, ਘਰ ਕੋਈ ਨਹੀਂ ਸੀਗਾ, ਮੈਂ ਹੀ ਸੀਗਾ।
ਅੱਛਾ,
ਇਹ ਭਾਜੀ ਨਾਲ ਦੀ ਗੱਡੀ ਸਾਡੇ ਘਰ ਖੜੀ ਸੀਗੀ ਤੇ ਉਹ ਮੈਂ ਕੰਮ ਕਰਨ ਲੱਗੀ ਨੇ ਫੋਨ ਏਦਾਂ ਰੱਖ ਦਿੱਤਾ ਤੇ ਚਲੋ ਜੇ ਕਿਸੇ ਦਾ ਵੱਜੂਗਾ ਤਾਂ ਮੈਂ ਚੁੱਕ ਲੂੰਗੀ ਕੋਲ। ਉਹ ਇਹ ਗੱਡੀ ਲੈ ਕੇ ਨਿਕਲੇ, ਮੇਰੇ ਦਿਮਾਗ ਨੇ ਕੰਮੇ ਨਹੀਂ ਕੀਤਾ ਵੀ ਮੈਂ ਫੋਨ ਚੱਕ ਲਵਾਂ।
ਅੱਛਾ, ਤੁਸੀਂ ਘਰੇ ਹੀ ਸੀਗੇ?
ਘਰੇ ਹੀ ਸੀਗੇ।
ਓਕੇ, ਚਲੋ ਹੁਣ ਭਾਜੀ ਫੋਨ ਵਾਪਸ ਕਰ ਦਿਓ ਮੈਮ ਉਹਨਾਂ ਦਾ।
ਚਲੋ ਬਹੁਤ ਭਾਜੀ ਤੁਹਾਡਾ ਧੰਨਵਾਦ ਬਹੁਤ ਬਹੁਤ, ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਤੇ ਤੁਸੀਂ ਏਦਾਂ ਹਰ ਇਮਾਨਦਾਰੀ ਬਹੁਤ ਵੱਡੀ ਭਾਜੀ, ਬਹੁਤ ਗਹਿਣਾ ਜੀ ਇਮਾਨਦਾਰੀ।
ਅੱਛਾ, ਇੱਕ ਗੱਲ ਹੋਰ ਹੈ ਭੈਣ ਜੀ ਹੁਣੀ, ਬਹੁਤ ਵੱਡੀ, ਸਭ ਤੋਂ ਬੜਾ ਗਹਿਣਾ ਜੀ ਇਹ।
ਪਤਾ ਨਹੀਂ ਇਹ ਇੱਕ ਦਾ ਭਲਾ ਕਰਨ ਕਿੰਨੇ ਕੁ ਦਾ ਭਲਾ ਹੋਣਾ।
ਦੇਖੋ ਹੋਰਾਂ ਨੂੰ ਵੀ ਚੇਟਕ ਲੱਗਦੀ ਨਾ।
ਚੇਤਕ ਲੱਗਦਾ
ਅੱਛਾ, ਇੱਕ ਹੋਰ ਗੱਲ ਹੈ, ਭੈਣ ਜੀ ਹੁਣੀ ਆਏ, ਸਿੱਧਾ ਪੈਸੇ ਕੱਢ ਕੇ ਫੜਾਉਣ ਲੱਗੇ, ਉਹ ਕਹਿੰਦਾ ਭੈਣ ਜੀ ਪੈਸੇ ਤਾਂ ਲੈਣੇ ਹੀ ਨਹੀਂ। ਗੱਲ ਤਾਂ ਮਦਦ ਕਰਨ ਦੀ ਆ,
ਭਾਜੀ ਨਹੀਂ, ਮੈਂ ਤਾਂ ਪੈਸੇ ਮਦਦ ਕਰਨ ਦੀ ਆ, ਹੈਲਪ ਕਰਨ ਦੀ ਆ, ਮੈਂ ਤਾਂ ਵਿਚਾਰੇ ਨੂੰ ਅਣਮੁੱਲੀ ਚੀਜ਼ ਆ।
ਉਹ ਅਣਮੁੱਲੀ ਚੀਜ਼ ਆ। ਅੱਛਾ, ਇੱਕ ਹੋਰ ਚੀਜ਼ ਦੱਸ ਦਿਓ ਤੁਸੀਂ ਜਿਹੜੀ ਆਂਦੇ ਸਾਨੂੰ ਕਿਹਾ, ਕਹਿੰਦੇ ਅਸੀਂ ਬਾਹਰ ਪੀਬੀ ਦੇਖਦੇ ਹੁੰਦੇ ਸੀਗੇ।
ਮੈਂ ਦੇਖਦੀ ਆ।
ਮੈਂ ਕਿਹਾ ਤੁਸੀਂ ਸਿੱਧਾ ਆ ਕੇ
ਨਹੀਂ, ਮੈਂ ਪਹਿਲਾਂ ਇਹ ਮੈਨੂੰ ਕਿਹਾ ਮੁੰਡੇ ਨੂੰ, ਮੈਂ ਕਿਹਾ ਜਿੱਤੇ ਵੀ PB-32 ਵਾਲੇ ਨੂੰ ਜੇ ਫੋਨ ਕਰ ਮੈਂ ਵੀ ਸ਼ਾਇਦ ਉਹਨਾਂ ਦੇ ਥਰੂ ਲੱਭ ਆਵੇ, ਜੇ ਕੋਈ ਵੀ ਇੰਨੇ ਕੁ ਏਰੀਏ 'ਚ ਡਿੱਗਿਆ ਆ, ਕਿਸੇ ਕੋ ਲੱਭੂਗਾ ਤਾਂ ਮਿਲ ਸਕਦਾ ਨਾ।
ਜੀ।
ਤੇ ਇਹ ਕਹਿੰਦੇ ਕੋਈ ਨਹੀਂ, ਚਲੋ ਫਿਰ ਮੈਂ ਹੈ ਜੀ ਇੱਕ ਦਾ ਏਦਾਂ ਹੀ ਤੁਹਾਨੂੰ ਪਤਾ ਨਾ ਵੀ ਆ ਕੇ ਸਾਰਾ ਕੁਝ ਦੇਖਣਾ ਬਹੁਤ ਪੈਂਦਾ।
ਚਲੋ
ਤੇ ਇਹ ਵਿਚਾਰਿਆਂ ਨੇ ਦੋ ਗੇੜੇ ਮੇਰੇ ਨਾਲ ਲਾ ਕੇ ਅਸੀਂ ਦੇਖ ਕੇ ਵੀ ਗਏ ਆ, ਪਰ ਨਹੀਂ ਸਾਨੂੰ ਕਿਤੇ ਮਿਲਿਆ। ਕਿਹਾ ਵੀ ਬਹੁਤਿਆਂ ਨੂੰ, ਮੈਂ ਤਾਂ ਹਜੇ ਬਾਹਰ ਹੀ ਖੜੀ ਆ, ਇਹਨਾਂ ਤੋਂ ਜਦ ਇਹਦਾ ਫੋਨ ਆਇਆ ਫਿਰ ਮੈਂ ਅੰਦਰ ਕੰਮ ਕਰਨ ਲੱਗੀ ਆ।
ਜੀ ਜੀ,
ਇਹਨਾਂ ਨੇ ਵਿਚਾਰਿਆਂ ਨੇ ਨੰਬਰ, ਉਹ ਕਹਿੰਦੇ ਜਾਂਦੀ ਹੈਗੀ ਆ ਰਿੰਗ, ਪਰ ਅਸੀਂ ਉਹ ਮੁੰਡਾ ਸਾਡਾ ਉੱਥੇ ਲੱਗਾ ਵੀ ਆ, ਉਹਨੂੰ ਵੀ ਮੈਂ ਕਿਹਾ ਵੀ ਲੋਕੇਸ਼ਨ ਪਾ ਕੇ ਦੇਖ ਇਸ ਨੰਬਰ ਤੇ ਸ਼ਾਇਦ ਮਿਲ ਜਵੇ।
ਟੈਨਸ਼ਨ ਹੋ ਜਾਂਦੀ ਹੈ
ਪਰ ਤੁਸੀਂ ਅੱਗੇ ਬਹੁਤ ਦੇਖੇ ਆ, ਕਿਸੇ ਦਾ ਪਰਸ ਮਿਲਿਆ, ਕਿਸੇ ਦਾ ਕੋਈ ਚੀਜ਼ ਮਿਲੀ ਆ ਤੇ ਤੁਸੀਂ
ਚਲੋ
ਤਾਂ ਹੀ ਕਰਕੇ ਪਾਜੀ ਨੂੰ ਮੈਂ ਸਾਰਿਆਂ ਤੋਂ ਪਹਿਲੇ ਫੋਨ ਕੀਤਾ ਮੈਂ ਪਾਜੀ,
ਉਹ ਤੇ ਕਰਦੇ ਆ।
ਨਹੀਂ, ਚਲੋ ਇਮਾਨਦਾਰੀ ਤਾਂ ਤੁਹਾਡੀ ਆ।
ਤੁਹਾਡੀ ਆ ਨਹੀਂ, ਤੁਹਾਡਾ ਵੀ ਬਹੁਤ ਵੱਡਾ ਇਹਦੇ ਵਿੱਚ ਹੱਥ ਆ,
ਇਸੇ ਕਰਕੇ ਪਾਜੀ ਨੂੰ ਫੋਨ।
ਚਲੋ ਮਿਹਰਬਾਨੀ ਜੀ।
ਬਹੁਤ ਜ਼ਿਆਦਾ ਯੋਗਦਾਨ ਆ ਤੁਹਾਡਾ ਬਹੁਤ।
ਤੇ ਜਿਹੜੇ ਭਾਜੀ ਹੁਣ ਕੈਨੇਡਾ ਬਹਿ ਕੇ ਦੇਖ ਰਹੇ ਆ ਤੁਹਾਡੇ ਹਸਬੰਡ, ਉਹ ਕਹਿੰਦੇ ਮੈਨੂੰ ਹੁਣ ਉੱਥੇ ਦੇਖੂਗੇ। ਚਲੋ
ਉਹ ਦੇਖੂਗੇ, ਉਹਨਾਂ ਦੀ ਮਿਸ ਕਾਲਾਂ ਸਾਰਿਆਂ ਦੀਆਂ ਆਈਆਂ ਹੋਣੀਆਂ, ਸਾਰੇ ਬੱਚਿਆਂ ਦੇ ਉਸ ਟਾਈਮ ਉਹ ਸੀਗਾ ਉਹਨਾਂ ਦਾ ਘਰ ਬੈਠ ਕੇ ਉਹਨੇ ਸਾਰਿਆਂ ਨੇ ਦੇਖਦੇ ਹੋਣੇ ਆ, ਪਰ ਉਹ ਕਹਿੰਦੇ ਹੁਣ ਫੋਨ ਨਹੀਂ ਚੁੱਕਦੇ, ਫੋਨ ਨਹੀਂ ਚੁੱਕਦੇ।
ਚਲੋ ਹੁਣ ਤੁਸੀਂ ਚੱਕ ਲਓ ਫੋਨ।
ਹੁਣ ਮੈਂ ਚੁੱਕ ਲਿਓ, ਹੁਣ ਮੈਂ ਕਰੂੰਗੀ।
ਬਹੁਤ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ ਵੀ। ਔਰ ਮੁਕੇਸ਼ ਵੰਸ
ਆ ਦੇਖ ਲਓ ਨਿਆਣਿਆਂ ਦੀਆਂ ਫੋਨ ਮਿਸ ਕਾਲਾਂ ਆਈਆਂ ਆ।
9-10 ਮਿਸ ਕਾਲ ਆ ਗਈ ਹੈ। ਚਲੋ ਬਹੁਤ ਬਹੁਤ ਸ਼ੁਕਰੀਆ Mukesh, once again thank you very much.
ਬਹੁਤ thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ।
ਇਹ ਚੰਗਾ ਮੈਸੇਜ ਆਉਂਦਾ ਨਾ ਹੁਣ ਬਾਹਰ ਕਿ ਇੱਥੇ ਇਮਾਨਦਾਰ ਬੰਦੇ ਹੈਗੇ ਆ।
ਸਾਰੇ ਸਾਰੇ ਜਾਂਦਾ ਮਾਨ ਹੈਗੇ ਆ, ਸਾਰੇ ਇੱਕੋ ਜਿਹੇ ਹੀ ਨਹੀਂ ਹੈਗੇ, ਬਹੁਤ ਚੰਗੇ ਵੀ ਆ ਤੇ ਮਾੜੇ ਵੀ।
ਹਾਂ,
ਮੈਂ ਤਾਂ ਇਹ ਕਹਿੰਦੀ ਸੀ ਜੇ ਤਾਂ ਅੱਜ ਕੱਲ੍ਹ ਤਾਂ ਹੱਥੋਂ ਹੀ ਖੋਹ ਕੇ ਲੈ ਜਾਂਦੇ ਆ, ਇਹ ਤਾਂ ਜੇ ਕਿਤੇ ਡਿੱਗੇ ਉਹ ਤਾਂ ਪਤਾ ਨਹੀਂ ਕਿਸੇ ਦੇ
ਪਰ ਹੁਣ ਬੇਫਿਕਰ ਵੀ ਨਾ ਹੋਈਓ ਕਿ ਹੱਥੋਂ ਖੋਹਦੇ ਨਹੀਂ, ਖੋਹਦੇ ਵੀ ਹੈਗੇ ਆ।
ਨਹੀਂ ਖੋਹਦੇ ਹੀ ਆ। ਮੈਂ ਤਾਂ ਭਰਾਵਾ ਬਹੁਤ ਦੇਖਦੀ, ਮੈਨੂੰ ਤਾਂ ਇੰਨਾ ਡਰ ਲੱਗਦਾ ਨਾ ਵੀ ਬਹੁਤ ਜ਼ਿਆਦਾ।
ਚਲੋ ਹਰ ਤਰ੍ਹਾਂ ਦੇ ਬੰਦੇ ਧਰਤੀ ਤੇ ਹੈਗੇ ਆ। ਬਹੁਤ ਸ਼ੁਕਰੀਆ। ਤਾਂ ਫਿਰ ਤੋਂ ਮੁਕੇਸ਼ ਵੀਰ ਦੇ ਧੰਨਵਾਦ, ਇਹਦਾ ਬ੍ਰਦਰ ਹੈ ਇਹਦਾ ਵੀ ਧੰਨਵਾਦ, ਇਹਨਾਂ ਦਾ ਵੀ ਧੰਨਵਾਦ, ਔਰ ਇਹਨਾਂ ਨੇ ਨੇਕ ਕੰਮ ਕੀਤਾ।
ਮੈਂ ਤਾਂ ਦੁਆ ਕਰਦਾ ਮੈਂ ਕਿਹਾ।
ਤੇ ਮੈਂ ਤਾਂ ਹੀ ਕਿਹਾ ਕਿ ਨੇਕ ਕੰਮ ਸੱਚੇ ਰੱਬ ਦੀ ਇਬਾਦਤ ਹੈ ਔਰ ਕਿਸੇ ਦੀ ਲੱਭੀ ਹੋਈ ਚੀਜ਼ ਵਾਪਸ ਕਰਨਾ ਇਹੀ ਇਨਸਾਨੀਅਤ ਹੈ। ਇਹਨਾਂ ਨੇ ਸਿਰਫ ਫੋਨ ਨਹੀਂ ਮੋੜਿਆ, ਭਰੋਸਾ ਸਾਡਾ ਸਾਰਿਆਂ ਦਾ ਸਮਾਜ ਦਾ ਭਰੋਸਾ ਵਾਪਸ ਕੀਤਾ। ਉਮੀਦ ਕਰਦੇ ਹਾਂ ਕਿਸੇ ਦੀ ਗਵਾਚੀ ਚੀਜ਼ ਮੁਕੇਸ਼ ਵਰਗੇ ਚੰਗੇ ਬੰਦੇ ਨੂੰ ਲੱਭੂਗੀ ਤਾਂ ਜੋ ਅਸਲ ਮਾਲਕ ਤੱਕ ਵਾਪਸ ਪਹੁੰਚੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।